ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਸਭ ਜੀ ਨੂੰ ਗੁਰੂ ਰਾਮਦਾਸ ਜੀ ਵੱਲੋਂ ਗੁਰੂ ਰਾਮਦਾਸਪੁਰ ਵਸਾਉਣ ਦੀ ਔਰ ਬੀਬੀ ਰਜਨੀ ਦੇ ਪਤੀ ਦੇ ਠੀਕ ਹੋਣ ਦੀ ਸਾਖੀ ਸੁਣਾਉਣ ਜਾ ਰਹੀ ਹਾਂ। ਸ੍ਰੀ ਗੁਰੂ ਅਮਰਦਾਸ ਜੀ ਜਿੱਥੋਂ ਅੰਮ੍ਰਿਤ ਦੀ ਬੂਟੀ ਲੱਭੀ ਸੀ, ਇੱਥੇ ਛੱਪੜੀ ਦੇ ਕੰਢੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਬੰਦਗੀ ਕਰਦੇ ਰਹੇ ਸਨ। ਔਰ ਇਹ ਉਹ ਤੀਰਥ ਹੈ ਜਿੱਥੇ ਇਕਸ਼ਵਾਕ ਰਾਜਾ ਦੇ ਸਮੇਂ ਬੜੇ ਬੜੇ ਰਿਸ਼ੀ ਮੁਨੀ ਪਰਮੇਸ਼ਰ ਦੇ ਧਿਆਨ 'ਚ ਲੀਨ ਹੁੰਦੇ ਸਨ। ਇਕਸ਼ਵਾਕ ਰਾਜਾ ਉਹ ਸੀ ਜਿਸ ਦੀ ਕੁਲ ਵਿੱਚੋਂ ਦਸ਼ਰਥ ਹੋਇਆ ਸੀ। ਇਸੇ ਕੁਲ ਵਿੱਚੋਂ ਬੇਦੀ, ਸੋਢੀ ਔਰ ਭਲੇ ਹੋਏ ਸਨ। ਇਸ ਦੇ ਗਿਰਦ ਚੌਹਾਂ ਪਿੰਡਾਂ ਦੀ ਜ਼ਮੀਨ ਲੱਗਦੀ ਸੀ। ਸੁਲਤਾਨ ਪਿੰਡ, ਤੁੰਗ, ਗੁਮਟਾਲਾ, ਗਿਲਵਾਲੀ, ਇਹਨਾਂ ਦੇ ਪੰਚਾਂ ਨੂੰ ਸੱਦ ਕੇ ਜ਼ਮੀਨ ਮੁੱਲ ਲੈ ਕੇ ਹਾੜ੍ਹ ਵਦੀ 13 ਸੰਮਤ 1627 ਬਿਕਰਮੀ ਨੂੰ ਨਗਰ ਵਸਾ ਕੇ ਰਾਮਦਾਸਪੁਰ ਦੀ ਨੀਂਹ ਰੱਖੀ ਔਰ ਸ਼ਹਿਰ ਵਸਾ ਦਿੱਤਾ। ਕਾਰ ਵਿਹਾਰ ਵਾਸਤੇ ਬੜਾ ਉਮਦਾ ਬਾਜ਼ਾਰ ਬਣਾ ਦਿੱਤਾ, ਜਿਹੜਾ ਹੁਣ ਗੁਰੂ ਬਾਜ਼ਾਰ ਸਦਾਉਂਦਾ ਹੈ। 52 ਜਾਤਾਂ ਦੇ ਲੋਕ ਸ਼ਹਿਰ ਵਿੱਚ ਦੂਰ ਦੂਰ ਤੋਂ ਸੱਦ ਕੇ ਵਸਾ ਦਿੱਤੇ, ਜੋ ਹੁਣ ਤੱਕ ਮੌਜੂਦ ਹਨ। ਜੋ ਗੁਰੂ ਕੀ ਸ਼ਰਨ ਆਉਂਦਾ ਸੀ, ਸਭ ਨੂੰ ਇੱਕ ਮਕਾਨ ਔਰ ਹੱਟੀ ਮੁਫਤ ਗੁਰੂ ਜੀ ਬਖਸ਼ਦੇ ਸਨ। ਲੋਕਾਂ ਦੇ ਕਾਰ ਵਿਹਾਰ ਬਹੁਤ ਤੁਰ ਪਏ ਔਰ 1630 ਬਿਕਰਮੀ ਨੂੰ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦੇ ਹੁਕਮ ਅਨੁਸਾਰ ਉੱਥੋਂ ਤਾਲ ਪਟਾਉਣਾ ਸ਼ੁਰੂ ਕੀਤਾ, ਜਿੱਥੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਬੰਦਗੀ ਕਰਦੇ ਹੁੰਦੇ ਸਨ। ਤਾਲ ਬੜਾ ਸੁੰਦਰ ਅਤੇ ਸਰੋਵਰ ਬਣਾ ਦਿੱਤਾ। ਗੁਰੂ ਚੱਕ ਦੀ ਜ਼ਮੀਨ ਦੇ ਸਾਰੇ ਖੂਹ ਪ੍ਰਿਥੀ ਚੰਦ ਨੇ ਆਬਾਦ ਕਰ ਦਿੱਤੇ। ਦਿਨ ਰਾਤ ਲੰਗਰ ਲੱਗੇ ਰਹਿਣ। ਆਏ ਹੋਏ ਸਿੱਖ ਸੰਤ ਪ੍ਰਸ਼ਾਦ ਛਕਣ ਔਰ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾਉਣ ਦੇ ਪਿੱਛੋਂ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਜੀ ਆ ਰਹੇ। ਇਸ ਕਰਕੇ ਦਿਨ ਰਾਤ ਸੰਗਤਾਂ ਆਉਣ ਲੱਗੀਆਂ ਔਰ ਧਰਮ ਵਿਚਾਰ ਦੇ ਸ਼ਬਦ ਕੀਰਤਨ ਹਰ ਵਕਤ ਹੁੰਦਾ ਰਹੇ। ਜਿਸ ਨਿਸ਼ਚੇ ਨਾਲ ਕੋਈ ਆਉਂਦਾ ਸੀ, ਉਸ ਦੀ ਮੁਰਾਦ ਪੂਰੀ ਹੁੰਦੀ ਸੀ। ਚੌਧਰੀ ਦੁਨੀ ਚੰਦ ਖੱਤਰੀ ਮਾਫੀਦਾਰ ਕਸਬੇ ਪੱਟੀ ਦਾ ਬੜਾ ਸ਼ਾਹੂਕਾਰ ਸੀ। ਉਹ ਰਾਜਾ ਦੇ ਸਮਾਨ ਦਿਸਦਾ ਸੀ। ਇਸ ਦੀਆਂ ਪੰਜ ਧੀਆਂ ਸਨ। ਚਾਰ ਕਹਿੰਦੀਆਂ ਸਨ, ਅਸੀਂ ਬਾਪ ਦਾ ਦਿੱਤਾ ਖਾਂਦੀਆਂ ਹਾਂ। ਇੱਕ ਨੇ ਆਖਿਆ, ਮੈਂ ਆਪਣੇ ਕਰਮਾਂ ਅਨੁਸਾਰ ਪਰਮੇਸ਼ਰ ਦਾ ਦਿੱਤਾ ਖਾਂਦੀ ਹਾਂ। ਦੁਨੀ ਚੰਦ ਦਾ ਸੁਭਾਅ ਬੜਾ ਅਭਿਮਾਨੀ ਸੀ। ਇਸ ਲਈ ਉਸਨੇ ਖਿਝ ਕੇ ਉਸ ਦਾ ਵਿਆਹ ਇੱਕ ਕੋਹੜੀ ਨਾਲ, ਜਿਸ ਦੇ ਹੱਥ ਪੈਰ ਨਹੀਂ ਸਨ, ਕਰ ਦਿੱਤਾ ਕਿ ਦੇਖੀਏ ਹੁਣ ਤੈਨੂੰ ਕੌਣ ਖੁਆਉਂਦਾ ਹੈ। ਉਹ ਵਿਚਾਰੀ ਸਬਰ ਸੰਤੋਖ ਨਾਲ ਖਾਰੇ ਵਿੱਚ ਪਤੀ ਨੂੰ ਪਾ ਕੇ ਸਿਰ ਤੇ ਚੁੱਕ ਕੇ ਅੰਮ੍ਰਿਤਸਰ ਲੈ ਆਈ ਔਰ ਸਰੋਵਰ ਦੇ ਕੰਢੇ ਤੇ ਆਪਣੇ ਪਤੀ ਦੇ ਖਾਰੇ ਨੂੰ ਰੱਖ ਕੇ ਗੁਰੂ ਕੇ ਲੰਗਰੋਂ ਪ੍ਰਸ਼ਾਦ ਲੈਣ ਗਈ। ਤਾਂ ਪਿੱਛੋਂ ਉਸ ਕੋਹੜੀ ਪਿੰਗਲੇ ਨੇ ਕੀ ਵੇਖਿਆ ਕਿ ਸਰੋਵਰ ਵਿੱਚ ਇੱਕ ਕਾਂ ਵੜਿਆ ਹੈ। ਜਦੋਂ ਨਹਾ ਕੇ ਨਿਕਲਿਆ ਤਾਂ ਹੰਸ ਹੋ ਗਿਆ ਹੈ। ਇਹ ਦੇਖ ਕੇ ਪਿੰਗਲੇ ਦੇ ਦਿਲ ਵਿੱਚ ਵੀ ਆ ਗਿਆ ਕਿ ਮੈਂ ਜਿਉਂਦਾ ਨਰਕ ਭੋਗ ਰਿਹਾ ਹਾਂ। ਹੋ ਸਕੇ ਤਾਂ ਮੈਂ ਵੀ ਰਿੜਕੇ ਵਿੱਚ ਜਾ ਪਵਾਂ ਔਰ ਸੁਖੀ ਹੋ ਜਾਵਾਂ। ਇਹ ਸੋਚ ਕੇ ਉਹ ਪਿੰਗਲਾ ਵੀ ਰਿੜਕੇ ਤਲਾਬ ਵਿੱਚ ਜਾ ਪਿਆ। ਡਿੱਗਦਿਆਂ ਹੀ ਉਸ ਦੀ ਦੇਹ ਕੁੰਦਨ ਵਰਗੀ ਹੋ ਗਈ। ਹੱਥ ਪੈਰ ਸਾਬਤ ਹੋ ਕੇ ਅਰੋਗ ਹੋ ਗਿਆ। ਜਦ ਉਸ ਦੀ ਔਰਤ ਲੰਗਰ ਵਿੱਚ ਪ੍ਰਸ਼ਾਦ ਲੈ ਕੇ ਆਈ ਔਰ ਦੇਖ ਕੇ ਘਬਰਾਈ ਤਾਂ ਉਸ ਨੇ ਕਿਹਾ, ਮੈਂ ਹੀ ਤੇਰਾ ਪਤੀ ਹਾਂ। ਤੇਰੇ ਸੱਤ ਅਤੇ ਧਰਮ ਕਰਕੇ ਇਸ ਤੀਰਥ ਵਿੱਚ ਟੁੱਬਾ ਲਾਇਆ ਹੈ, ਕਿਉਂਕਿ ਇੱਥੇ ਕਾਂ ਵੀ ਹੰਸ ਹੋ ਗਿਆ ਸੀ। ਇਸ ਕਰਕੇ ਮੈਂ ਵੀ ਅਰੋਗ ਹੋ ਗਿਆ ਹਾਂ। ਇਹ ਸੁਣ ਕੇ ਵੀ ਉਸ ਔਰਤ ਨੂੰ ਯਕੀਨ ਨਾ ਆਇਆ। ਪਰੰਤੂ ਜਦ ਗੁਰੂ ਸਾਹਿਬ ਪਾਸ ਦੋਨੋਂ ਝਗੜਦੇ ਗਏ, ਜਦ ਗੁਰੂ ਜੀ ਨੇ ਸਾਰਾ ਬਿਰਤਾਂਤ ਸੁਣਿਆ ਤਾਂ ਗੁਰੂ ਜੀ ਨੇ ਬਚਨ ਕੀਤਾ, ਹੇ ਪੁੱਤਰੀ, ਇਹ ਤੇਰੇ ਸੱਤ ਧਰਮ ਅਰ ਤੀਰਥ ਦੀ ਸ਼ਕਤੀ ਨਾਲ ਕਾਇਆ ਪਲਟ ਗਈ ਹੈ। ਇਹ ਸੁਣ ਕੇ ਉਹ ਬਹੁਤ ਪ੍ਰਸੰਨ ਹੋਈ ਔਰ ਦੋਵੇਂ ਗੁਰੂ ਕੇ ਹਜ਼ੂਰ ਟਹਿਲ ਕਰਨ ਲੱਗ ਪਏ। ਜਦੋਂ ਉੱਧਰ ਉਸ ਕੰਨਿਆ ਦੇ ਬਾਪ ਨੇ ਸੁਣਿਆ ਤਾਂ ਅੰਮ੍ਰਿਤਸਰ ਆ ਕੇ ਦੋਨਾਂ ਨੂੰ ਨਾਲ ਲੈ ਗਿਆ। ਉਸ ਦਾ ਪੁੱਤਰ ਕੋਈ ਨਹੀਂ ਸੀ, ਇਸ ਲਈ ਉਸਨੇ ਉਸ ਨੂੰ ਜਵਾਈ ਨੂੰ ਜਾਇਦਾਦ ਦਾ ਵਾਰਸ ਕਰ ਦਿੱਤਾ। ਇੱਧਰ ਗੁਰੂ ਜੀ ਨੇ ਇਸ ਜਗ੍ਹਾ ਦਾ ਨਾਮ ਦੁੱਖ ਭੰਜਨੀ ਰੱਖ ਦਿੱਤਾ ਔਰ ਉਸ ਦੇ ਪਰਥਿਆਏ ਇਹ ਸ਼ਬਦ ਹੈ: ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਹਾਤੇ ਕਊਆ ਹੰਸ ਹੋਏ। ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੇ ਮਲ ਧੋਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੀ ਅੱਜ ਦੀ ਸਾਖੀ ਸੀ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਬੜੀ ਚੰਗੀ ਲੱਗੀ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਉਣਾ। ਮੈਂ ਤੁਹਾਡਾ ਸਾਰਿਆਂ